ਸਾਡੀ ਮੁਲਾਕਾਤ ਆ ਬਾਬਾ ਅਜੀਤ ਸਿੰਘ ਜੀ ਦੇ ਨਾਲ, ਜਿਹੜੇ ਕਿ ਸੁਲਤਾਨਪੁਰ ਸਾਹਿਬ ਦੀ ਪਵਿੱਤਰ ਧਰਤੀ, ਜਿੱਥੇ ਲੋਕ ਸੈਕਿੰਡ ਗੁਜ਼ਾਰਨ ਲਈ, ਨਤਮਸਤਕ ਹੋਣ ਲਈ ਤਤਪਰ ਹੁੰਦੇ ਨੇ, ਉੱਥੇ ਇਹ ਰਹਿ ਰਹੇ ਨੇ। ਬਾਬਾ ਜੀ, ਸਵਾਗਤ ਹੈ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਫੋਰਸ ਸਮਾਜ ਸੇਵਾ ਦਲ ਦਸ ਬਾਬਾ ਅਜੀਤ ਸਿੰਘ ਜੀ ਸੁਲਤਾਨਪੁਰ ਲੋਧੀ ਤੋਂ ਸਾਡੀ ਸੰਸਥਾ ਦੇ ਵੱਲੋਂ ਜਿਹੜਾ ਸਾਡਾ ਮਿਸ਼ਨ ਹੈ, ਕਿਉਂਕਿ ਮੰਦਰ, ਮਸੀਤਾਂ, ਗੁਰਦੁਆਰੇ, ਗਿਰਜਾ ਘਰ ਇਹ ਬਹੁਤ ਬਣ ਚੁੱਕੇ ਨੇ। ਇਨਸਾਨ ਨੂੰ ਜਿਹੜੀ ਚਾਰ ਚੀਜ਼ਾਂ ਦੀ ਲੋੜ ਹੈਗੀ ਹੈ, ਮੈਂ ਹਰ ਵਾਰੀ ਇਹੀ ਬੇਨਤੀ ਕਰਦਾ ਹੁੰਦਾ, ਹੈਲਥ ਵਾਸਤੇ ਹੋਸਪਿਟਲ, ਐਜੂਕੇਸ਼ਨ ਵਾਸਤੇ ਯੂਨੀਵਰਸਿਟੀਆਂ ਦੀ, ਔਰ ਬੇਰੁਜ਼ਗਾਰੀ ਨੂੰ ਖਤਮ ਕਰਨ ਵਾਸਤੇ ਇੰਡਸਟਰੀਆਂ ਵੱਲ, ਜੋ ਕਿ ਮਹਾਰਾਜ ਨੇ ਕਿਹਾ ਵੀ ਕਿਰਤ ਕਰੋ, ਨਾਮ ਜਪੋ ਔਰ ਵੰਡ ਕੇ ਛਕੋ ਦਾ ਸਿਧਾਂਤ। ਅਤੇ ਚੌਥਾ ਹੈ ਵੀ ਜਿਵੇਂ ਕਿ ਅੰਮ੍ਰਿਤਸਰ ਸਾਹਿਬ ਵਸਾਇਆ, ਮਹਾਰਾਜ ਨੇ ਲੋਕਾਂ ਨੂੰ ਘਰ ਬਣਾ ਕੇ ਦਿੱਤੇ, ਖਡੂਰ ਸਾਹਿਬ ਵਸਾਇਆ, ਘਰ ਬਣਾ ਕੇ ਦਿੱਤੇ, ਗੋਇੰਦਵਾਲ ਸਾਹਿਬ ਵਸਾਇਆ, ਉੱਥੇ ਵੀ ਘਰ ਬਣਾ ਕੇ ਦਿੱਤੇ, ਜੇ ਕਿਤੇ ਅਨੰਦਪੁਰ ਸਾਹਿਬ ਵਸਾਇਆ ਤਾਂ ਉੱਥੇ ਵੀ ਲੋਕਾਂ ਨੂੰ ਮਕਾਨ ਬਣਾ ਕੇ ਦਿੱਤੇ। ਚਾਰ ਚੀਜ਼ਾਂ ਦੀ ਬੰਦੇ ਨੂੰ ਜ਼ਿੰਦਗੀ 'ਚ ਲੋੜ ਹੁੰਦੀ ਹੈ। ਸੋ ਅਸੀਂ ਇਹਨਾਂ ਤੋਂ ਹੁਣ ਪਿੱਛੇ ਹਟ ਕੇ ਮੰਦਰਾਂ 'ਤੇ, ਗੁਰਦੁਆਰਿਆਂ 'ਤੇ, ਗਿਰਜਾ ਘਰ 'ਤੇ ਜਾਂ ਹੋਰ ਪਾਸੇ ਅਸੀਂ ਜਿਹੜਾ ਪੈਸਾ ਲਾ ਰਹੇ ਹਾਂ। ਇਨਸਾਨ ਨੂੰ ਜਿਹੜੀ ਇਨਸਾਨੀਅਤ ਦੀ ਲੋੜ ਹੈ, ਧਰਮ ਇਨਸਾਨੀਅਤ ਦੇ ਨਾਤੇ ਇਨਸਾਨ ਦੀ ਲੋੜ ਹੈ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾਂ। ਬੰਦੇ ਦਾ ਮਨ ਹੀ ਇੱਕ ਮੰਦਰ ਹੈ, ਜਿਸ ਮੰਦਰ ਦੇ ਵਿੱਚ ਪਰਮਾਤਮਾ ਵੱਸਦਾ ਹੈ। ਔਰ ਨਾਲ ਨਾਲ ਕਹਿੰਦੇ ਮੁੱਲਾ ਨੂੰ ਮੱਕੇ 'ਚੋਂ ਈਮਾਨ ਨਹੀਂ ਲੱਭਾ, ਹਿੰਦੂ ਨੂੰ ਵੇਦਾਂ 'ਚੋਂ ਪੁਰਾਣ ਨਹੀਂ ਲੱਭਾ, ਇਸ ਇਨਸਾਨ ਨੂੰ ਉਸ ਅਸਮਾਨ ਦੇ ਵਿੱਚੋਂ ਭਗਵਾਨ ਕੀ ਲੱਭੇ, ਜਿਸ ਇਨਸਾਨ ਨੂੰ ਇਨਸਾਨ ਦੇ ਵਿੱਚੋਂ ਇਨਸਾਨ ਨਹੀਂ ਲੱਭਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇੱਕੋ ਇੱਕ ਨਾਅਰਾ ਸੀ, ਤੇਰਾਂ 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 ਕਰਕੇ ਤੋਲਿਆ ਸੁਲਤਾਨਪੁਰ ਲੋਧੀ ਦੀ ਧਰਤੀ 'ਤੇ। ਮਹਾਰਾਜ ਦਾ ਇਹ ਸੋਚ ਸੀ ਕਿ ਜਿਹੜੀ ਆਰਥਿਕ ਪੱਖੋਂ ਕਮਜ਼ੋਰ ਲੋਕ ਨੇ, ਉਹਨਾਂ ਦੀ ਆਰਥਿਕ ਮਦਦ ਕੀਤੀ ਜਾਵੇ। ਗੁਰਬਾਣੀ, ਕਥਾ, ਕੀਰਤਨ ਇਹ ਬਾਕੀ ਸੇਵਾਵਾਂ ਸਾਨੂੰ ਬਾਅਦ 'ਚ ਮਿਲੀਆਂ। ਪਹਿਲਾਂ ਲੋੜਵੰਦਾਂ ਦੀ ਮਦਦ ਕਰਕੇ ਮਹਾਰਾਜ ਨੇ ਤੇਰਾਂ ਤੇਰਾਂ ਕਰਕੇ ਤੋਲਿਆ ਅਤੇ ਮੋਦੀ ਖਾਨੇ ਦੀ ਕਾਰ ਕੀਤੀ, ਜਿੱਥੋਂ ਸਾਰੀ ਸੇਵਾ ਆਰੰਭ ਹੋਈ। ਅੱਜ ਅਸੀਂ ਲੋੜਵੰਦਾਂ ਦੀ ਮਦਦ ਦੀ ਬਜਾਏ ਸਾਡਾ ਬਿਲਡਿੰਗਾਂ ਦੇ ਵੱਲ ਧਿਆਨ ਚਲਿਆ ਗਿਆ। ਅੱਜ ਅਸੀਂ ਇੰਡਸਟਰੀਆਂ ਵਾਲੇ ਪਾਸੇ ਕਿਰਤ ਨੂੰ ਛੱਡ ਕਰਕੇ ਸਾਡੇ ਜਿਹੜੇ ਬੱਚੇ ਨੇ ਉਹ ਨਸ਼ਿਆਂ ਦੇ ਨਾਲ ਜੁੜਦੇ ਜਾ ਰਹੇ ਨੇ, ਕਿਉਂਕਿ ਅਸੀਂ ਪਹਿਲੇ ਸਮੇਂ ਦੇ ਵਿੱਚ ਜਦੋਂ ਕਿ ਮੰਨ ਲਓ ਕਿ ਅੱਜ ਤੋਂ ਅੱਠ ਨੌ ਜਿਹੜਾ ਸੰਨ ਸੀ, ਅਸੀਂ ਨਸ਼ੇ ਦੇ ਖਿਲਾਫ ਇੱਕ ਜੰਗ ਆਰੰਭੀ ਸੀ ਕਿ ਜਿਹੜਾ ਨਸ਼ਾ ਛੇਵਾਂ ਦਰਿਆ, ਜਿਹੜਾ ਪੰਜ ਦਰਿਆਵਾਂ ਦੀ ਧਰਤੀ 'ਤੇ ਵਗਦਾ ਪਿਆ, ਇਸ ਨੂੰ ਠੱਲ੍ਹ ਪਾਈ ਜਾਵੇ। ਹੁਣ ਵੀ ਅਸੀਂ ਸਮੇਂ-ਸਮੇਂ ਅਨੁਸਾਰ ਕਿਤੇ ਨਾ ਕਿਤੇ ਕੋਈ ਰੈਲੀਆਂ ਦੇ ਰੂਪ ਦੇ ਵਿੱਚ ਅਸੀਂ ਨਸ਼ੇ ਦੇ ਖਿਲਾਫ ਅਸੀਂ ਇਹ ਮਤਲਬ ਰੈਲੀ ਕੱਢਦੇ ਰਹਿੰਦੇ ਹਾਂ। ਪਿੰਡਾਂ ਦੇ ਵਿੱਚ ਜਾਗਰਤ ਕੀਤਾ, ਉਹ ਅੱਜ ਮੁਹਿੰਮ ਜਿਹੜੀ ਆ ਉੱਥੋਂ ਤੱਕ ਪਹੁੰਚ ਚੁੱਕੀ ਹੈ, ਜਿਹੜੀ ਸਰਕਾਰ ਵੀ ਕਹਿੰਦੀ ਹੈ ਕਿ ਜਿਹੜੇ ਪਿੰਡ ਦਾ ਸਰਪੰਚ ਉਸ ਨੂੰ ਪਤਾ ਹੋਣਾ ਚਾਹੀਦਾ ਵੀ ਜਿੱਥੇ ਨਸ਼ਾ ਵਿਕਦਾ, ਅਤੇ ਉਹਦੇ ਬਾਅਦ ਤੱਕ ਚਲਿਆ ਗਿਆ। ਕਿਉਂਕਿ ਅਸੀਂ ਇਹ ਗੱਲ ਕਹੀ ਸੀ ਕਿ ਸ਼ਹਿਰ ਦਾ ਐਮ ਸੀ ਅਤੇ ਪਿੰਡ ਦਾ ਸਰਪੰਚ, ਉਹਨੂੰ ਸਾਰਾ ਪਤਾ ਹੁੰਦਾ ਕਿ ਸਾਡੇ ਇਲਾਕੇ 'ਚ ਕੌਣ ਨਸ਼ਾ ਵੇਚਦਾ, ਕਿਉਂਕਿ ਸਭ ਤੋਂ ਮੁੱਢਲੀ ਕਾਰਵਾਈ ਇੱਥੋਂ ਆਰੰਭ ਹੋਣੀ ਚਾਹੀਦੀ ਹੈ, ਨਸ਼ਾ ਆਪੇ ਖਤਮ ਹੋ ਸਕਦਾ। ਸੋ ਇਹਨਾਂ ਜ਼ਰੂਰਤਾਂ ਨੂੰ ਵੇਖਦਿਆਂ ਹੋਇਆਂ ਗੁਰੂ ਨਾਨਕ ਪਾਤਸ਼ਾਹ ਨੇ ਜਿਵੇਂ ਕਿ ਇੱਕ ਲੋੜਵੰਦ ਖੱਤਰੀ ਦੀ ਜਾਂ ਭਾਈ ਮਰਦਾਨਾ ਜੀ ਦਾ ਇਤਿਹਾਸ ਵਿੱਚ ਦੋ ਗੱਲਾਂ ਆਉਂਦੀਆਂ ਨੇ। ਇੱਕ ਜ਼ਰੂਰਤਮੰਦ ਪਰਿਵਾਰ ਦੀ ਧੀ ਦਾ ਵਿਆਹ ਕੀਤਾ, ਉਸ ਮਿਸ਼ਨ ਨੂੰ ਲੈ ਕੇ ਅਸੀਂ ਅੱਜ ਛੇ ਸੱਤ ਹਜ਼ਾਰ ਤੋਂ ਉੱਪਰ ਧੀਆਂ ਦੇ ਆਨੰਦ ਕਾਰਜ ਕਰਾ ਚੁੱਕੇ ਹਾਂ ਆਪਣੇ ਹੱਥੀਂ। ਉਹਨਾਂ ਨੂੰ ਮਤਲਬ ਲੋੜੀਂਦਾ ਸਮਾਨ ਅਤੇ ਇਹ ਤਾਂ ਦਈਦਾ ਕਿ ਧੀ ਆਪਣੇ ਸਹੁਰੇ ਘਰ ਜਾ ਕੇ ਸਮਾਨ ਨੂੰ ਵਰਤ ਸਕੇ। ਇਹੋ ਜਿਹੇ ਬੱਚੇ ਦੇਖੇ ਅਸੀਂ ਧੀਆਂ ਦੇ ਬਾਬਤ, ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ। ਸਰਕਾਰ ਨੇ ਭਰੂਣ ਹੱਤਿਆ ਨੂੰ ਠੱਲ੍ਹ ਪਾਉਣ ਵਾਸਤੇ ਇਸ ਨੂੰ ਬਹੁਤ ਵੱਡਾ ਅਪਰਾਧ ਮੰਨਿਆ ਗਿਆ। ਗੁਰੂ ਕਲਗੀਧਰ ਸਾਹਿਬ ਜੀ ਨੇ ਵੀ ਕਿਹਾ, ਨੜੀ ਮਾਰ ਅਤੇ ਕੁੜੀ ਮਾਰ ਜਿਹੜਾ ਹੈ ਉਹਦੇ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਕਰਨੀ। ਦੂਸਰਾ ਬਾਣੀ ਦਾ ਫਰਮਾਨ, ਬਾਹਮਣ ਕੈਲੀ ਘਾਤ ਕੰਚਕਾ ਅਣਚਾਰੀ ਕਾ ਧਨ। ਕਹਿੰਦੇ ਬਾਹਮਣ ਨੂੰ ਮਾਰ ਦੇਣਾ, ਪੰਡਤ ਨੂੰ ਮਾਰ ਦੇਣਾ, ਪੰਡਤ ਭਾਵੇਂ ਤੁਸੀਂ ਗਿਆਨੀ ਕਹਿ ਲਓ, ਭਾਵੇਂ ਮੌਲਵੀ ਕਹਿ ਲਓ, ਭਾਵੇਂ ਪਾਸਟਰ ਕਹਿ ਲਓ, ਉਹਦਾ ਕਤਲ ਕਰ ਦੇਣਾ, ਗਊ ਦਾ ਕਤਲ ਕਰ ਦੇਣਾ, ਇੱਕ ਕੰਨਿਆ ਦਾ ਕਤਲ ਕਰ ਦੇਣਾ ਅਤੇ ਕਿਸੇ ਦਾ ਲੈ ਕੇ ਪੈਸਾ ਵਾਪਸ ਨਹੀਂ ਮੋੜਨਾ, ਕਹਿੰਦੇ ਇਹ ਚਾਰ ਵੱਡੇ ਪਾਪ ਮੰਨੇ ਸੀ। ਸੋ ਇਹ ਭਰੂਣ ਹੱਤਿਆ ਨਾ ਕਰਨ ਲੋਕ, ਇਸ ਕਰਕੇ ਅਸੀਂ ਧੀਆਂ ਦੇ ਆਨੰਦ ਕਾਰਜ ਕਰਦੇ ਹਾਂ। ਬੱਚਿਆਂ ਨੂੰ ਪੜ੍ਹਾਉਣ ਵਾਸਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਇੱਕ ਮਿਸ਼ਨ ਸੀ, ਕਹਿੰਦੇ ਵੀ ਕੋਈ ਵੀ ਮਦਰਸਾ, ਕੋਈ ਵੀ ਮੰਦਰ, ਕੋਈ ਵੀ ਗੁਰਦੁਆਰਾ, ਉੱਥੇ ਪਹਿਲਾਂ ਵਿੱਦਿਆ ਹੋਣੀ ਚਾਹੀਦੀ ਹੈ, ਬੱਚਿਆਂ ਨੂੰ ਪੜ੍ਹਾਓ। ਕਹਿੰਦੇ ਜਿਹੜਾ ਪੜ੍ਹਿਆ ਲਿਖਿਆ ਮੁਲਕ ਹੈ ਉਹ ਹਮੇਸ਼ਾ ਰੁਜ਼ਗਾਰ ਵੱਲ ਅਤੇ ਆਪਣੇ ਦੇਸ਼ ਨੂੰ ਅੱਗੇ ਲੈ ਕੇ ਵੱਧਦਾ, ਬੱਚੇ ਨਸ਼ਿਆਂ ਤੋਂ ਬਚਦੇ ਨੇ। ਅੱਜ ਵੇਖਣ ਨੂੰ ਮਿਲਦਾ ਕਿ ਸਾਡੇ ਬੱਚੇ ਆਪਣੇ ਇੰਡੀਆ ਨੂੰ ਛੱਡ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਪੜ੍ਹਨ ਵਾਸਤੇ ਜਾ ਰਹੇ, ਹਾਲਾਂਕਿ ਉਹ ਵਿੱਦਿਆ ਸਾਡੇ ਮਤਲਬ ਇੰਡੀਆ 'ਚ ਚਾਹੀਦੀ ਹੈ, ਪਰ ਅਸੀਂ ਉਹ ਮੁੱਢਲੀ ਵਿੱਦਿਆ ਨਹੀਂ ਦੇ ਸਕੇ।
ਬਾਬਾ ਜੀ, ਜਿਸ ਤਰੀਕੇ ਨਾਲ ਪੀ ਜੀ ਆਈ ਦੇ ਲੰਗਰ ਦੀ ਆਪਾਂ ਗੱਲ ਕਰ ਲਈਏ ਤਾਂ ਪੀ ਜੀ ਆਈ ਦੇ ਵਿੱਚ ਜਿੱਥੇ ਅਥਾਹ ਸੰਗਤ ਜਿਹੜੀ ਆਉਂਦੀ ਆ, ਉੱਥੇ ਵੀ ਤੁਸੀਂ ਬਹੁਤ ਵੱਡਾ ਫੁਰਨਾ ਪਾਇਆ ਔਰ ਉੱਥੇ ਵੀ ਸੇਵਾ ਜਿਹੜੀ ਹੈਗੀ ਆ ਚੱਲ ਰਹੀ ਆ ਲੰਗਰਾਂ ਦੀ, ਔਰ ਡੇਲੀ ਲੰਗਰ ਜਿਹੜਾ ਹੈਗਾ ਪੀ ਜੀ ਆਈ ਵਿਖੇ ਵੀ ਪਹੁੰਚਦਾ, ਉਹਦੇ ਬਾਰੇ ਕੀ ਕਹਿਣਾ ਚਾਹੋ?
ਜਿਹੜਾ ਪੀ ਜੀ ਆਈ ਦਾ ਲੰਗਰ ਹੈ, ਅਸੀਂ ਮੇਰੇ ਕੋਲ ਇਹੋ ਜਿਹੇ ਪੇਸ਼ੈਂਟ ਆਉਂਦੇ ਨੇ ਜਿਨ੍ਹਾਂ ਦਾ ਅਸੀਂ ਉੱਥੇ ਇਲਾਜ ਵੀ ਕਰਾਉਂਦੇ ਹਾਂ ਡਾਕਟਰ ਸਾਹਿਬ ਨਾਲ ਮਿਲ ਕੇ। ਚਾਰ ਚਾਰ ਪੰਜ ਪੰਜ ਲੱਖ ਦਾ ਇਲਾਜ ਜਿਹੜਾ ਹੋ ਜਾਂਦਾ, ਕਿਸੇ ਦੇ ਦਿਲ ਦਾ ਛੇਕ ਹੈ, ਉਹ ਅਪਾਇੰਟਮੈਂਟ ਨਹੀਂ ਮਿਲਦੀ, ਅਸੀਂ ਉਹ ਉਹਨਾਂ ਨਾਲ ਮਿਲ ਜੁਲ ਕੇ ਅਸੀਂ ਉਹਨਾਂ ਦਾ ਇਲਾਜ ਵੀ ਕਰਾਉਂਦੇ ਹਾਂ।
ਉੱਥੇ ਇੱਕ ਵੇਖਣ ਨੂੰ ਗੱਲ ਮਿਲਦੀ ਹੈ, ਬੰਦਾ ਇਲਾਜ ਲਈ ਪੈਸੇ ਖਰਚ ਕਰ ਦਿੰਦਾ, ਪਰ ਜਦੋਂ ਰੋਟੀ ਖਾਣ ਦੀ ਗੱਲ ਆਉਂਦੀ ਨਾ, ਮੈਂ ਇੱਕ ਵਾਰੀ ਵੇਖਿਆ ਇੱਕ ਇਹੋ ਜਿਹਾ ਪਰਿਵਾਰ ਸੀ, ਉਹ ਕਹਿੰਦੇ ਸਾਨੂੰ ਚਾਰ ਫੁਲਕੇ ਦੇ ਦਿਓ, ਤਿੰਨ ਜਣੇ ਹਾਂ ਅਸੀਂ ਅਤੇ ਅਸੀਂ ਇੱਕ ਇੱਕ ਡੇਢ ਡੇਢ ਫੁਲਕਾ ਛਕ ਕੇ ਵੀ ਅਸੀਂ ਗੁਜ਼ਾਰਾ ਕਰ ਲਈਏ। ਕਿਉਂਕਿ ਲੋਕ ਰੋਟੀ ਦੀ ਗੁਰੇਜ਼ ਕਰਨ ਲੱਗ ਜਾਂਦੇ ਨੇ, ਉਹ ਕਹਿੰਦੇ ਵੀ ਰੋਟੀ ਅਸੀਂ ਘੱਟ ਖਾ ਲਈਏ, ਮਰੀਜ਼ ਵੱਲ ਧਿਆਨ ਦੇ ਦਈਏ। ਭੁੱਖੇ ਰਹਿ ਰਹਿ ਕੇ ਕਈ ਲੋਕ ਜਿਹੜੇ ਨੇ ਭਾਵੇਂ ਮਰੀਜ਼ਾਂ ਨੂੰ ਲੈ ਕੇ ਕਈ ਕਈ ਮਹੀਨੇ, ਛੇ ਛੇ ਮਹੀਨੇ ਉਹਨਾਂ ਨੂੰ ਬੈਠਿਆਂ ਨੂੰ ਹੋ ਜਾਂਦਾ, ਉਹ ਰੋਟੀ ਦਾ ਸੰਕੋਚ ਕਰਨ ਲੱਗ ਜਾਂਦੇ। ਇਸ ਕਰਕੇ ਪੀ ਜੀ ਆਈ ਜਿਹੜਾ ਲੰਗਰ ਬਹੁਤ ਜ਼ਰੂਰੀ ਹੈ, ਕਿਉਂਕਿ ਚਲੋ ਇਹ ਹੁੰਦਾ ਵੀ ਜਿਹੜਾ ਦੋ ਸੌ, ਚਾਰ ਸੌ, ਪੰਜ ਸੌ ਦਾ ਬੰਦੇ ਦਾ ਰੋਜ਼ ਦਾ ਰੋਟੀ ਦਾ ਖਰਚਾ ਹੁੰਦਾ, ਇਹ ਬਚ ਜਾਂਦਾ। ਇਸ ਕਰਕੇ ਅਸੀਂ ਪੀ ਜੀ ਆਈ ਲੰਗਰ ਜਿਹੜੀ ਹੈ ਉਹ ਸੇਵਾ ਕਰਦੇ ਹਾਂ। ਹਰ ਸਾਲ ਅਸੀਂ ਜਿਹੜੀ ਧੀਆਂ ਦੀ ਲੋਹੜੀ ਮਨਾਉਂਦਿਆਂ ਨੂੰ ਸਾਨੂੰ ਘੱਟੋ ਘੱਟ ਵੀਹ ਸਾਲ ਹੋ ਗਏ ਨੇ। ਆ ਧੀਏ ਨੀ ਤੇਰੇ ਸ਼ਗਨ ਮਨਾਵਾਂ, ਪੁੱਤਾਂ ਵਾਂਗ ਤੇਰੀ ਲੋਹੜੀ ਪਾਵਾਂ। ਧੀ ਘਰ ਆਵੇ ਆਪਾਂ ਫੁੱਲਾਂ ਵਾਂਗੂ ਰੱਖੀਏ, ਪੁੱਤਾਂ ਅਤੇ ਧੀਆਂ 'ਚ ਫਰਕ ਨਾ ਕੋਈ ਰੱਖੀਏ। ਜੰਮਣ ਤੋਂ ਪਹਿਲਾਂ ਨਹੀਂ ਉਹ ਮਾਰ ਦੇਣਾ ਚਾਹੀਦਾ, ਪੁੱਤਾਂ ਜਿੰਨਾ ਧੀਆਂ ਨੂੰ ਪਿਆਰ ਦੇਣਾ ਚਾਹੀਦਾ। ਇਸ ਕਰਕੇ ਸਮਾਜ ਜਿਹੜਾ ਪੁੱਤਾਂ ਦੀ ਲੋਹੜੀ ਮਨਾਉਂਦਾ, ਅਸੀਂ ਧੀਆਂ ਦੀ ਲੋਹੜੀ ਮਨਾਉਂਦੇ ਹਾਂ। ਹਰ ਸਾਲ ਪੰਜ ਸੌ ਦੇ ਕਰੀਬ ਬੱਚਿਆਂ ਨੂੰ ਚਾਂਦੀ ਦੇ ਕੰਗਣ, ਡਰੈਸ ਦੇ ਕੇ, ਮੂੰਗਫਲੀ ਰਿਓੜੀਆਂ ਦੇ ਕੇ, ਚਾਹ ਪਕੌੜਿਆਂ ਦਾ ਲੰਗਰ ਲਾ ਕੇ, ਦੂਜਾ ਲੰਗਰ ਲਾ ਕੇ, ਪੂਰਾ ਸਨਮਾਨ ਕਰਕੇ ਅਸੀਂ ਉਹ ਲੋਹੜੀ ਦਾ ਤਿਉਹਾਰ ਮਨਾਈਦਾ। ਮੈਂ ਨਾ ਵੈਸੇ ਚਲੋ ਜਦੋਂ ਬਚਪਨ ਸੀ, ਦੂਜੀ ਕਲਾਸ 'ਚ ਪੜ੍ਹਦਾ ਸੀ ਮੈਂ, ਉਦੋਂ ਉਸ ਸਮੇਂ ਮੱਖਣ ਸ਼ਾਹ ਲੁਬਾਣੇ ਦਾ ਇਤਿਹਾਸ ਸੁਣਿਆ ਸੀ। ਅਖੰਡ ਪਾਠ ਸਾਹਿਬ ਦਾ ਭੋਗ ਪਿਆ ਅਤੇ ਉਹਨਾਂ ਨੇ ਮੱਖਣ ਸ਼ਾਹ ਲੁਬਾਣੇ ਦਾ ਇਤਿਹਾਸ ਸੁਣਿਆ, ਮੇਰੇ ਮਨ ਨੂੰ ਗੱਲ ਬੜੀ ਲੱਗੀ ਸੀ। ਸਾਡੇ ਘਰੇ ਵੀ ਬਾਣੀ ਪੜ੍ਹਦੇ ਸੀ, ਪਰ ਉਸ ਇਤਿਹਾਸ ਨੇ ਮੈਨੂੰ ਇੰਨਾ ਕੁ ਟੁੰਬ ਦਿੱਤਾ ਸੀ, ਮੈਂ ਉਸ ਦਿਨ ਤੋਂ ਮਹਾਰਾਜ ਦਾ ਗੁਟਕਾ ਸਾਹਿਬ ਫੜਿਆ ਅਤੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਮੈਂ ਬਾਣੀ ਨਾਲ ਜੁੜਿਆ। ਸੰਥਿਆ ਵਿੱਦਿਆ ਪ੍ਰਾਪਤ ਕਰਦਿਆਂ ਫਿਰ ਰੋ ਹਰ ਰੋਜ਼ ਨਿਤਨੇਮ ਕਰਨਾ, ਗੁਰਦੁਆਰੇ ਵੀ ਜਾਣਾ। ਪੜ੍ਹਦਿਆਂ ਪੜ੍ਹਦਿਆਂ ਜਦੋਂ ਮੈਂ ਚਲੋ ਮੇਰੀ ਪੜ੍ਹਾਈ ਵੀ ਨਾਲ ਨਾਲ ਚੱਲਦੀ ਰਹੀ, ਜਿਸ ਦਿਨ ਸੰਗਰਾਂਦ ਵਾਲੇ ਦਿਨ ਭੋਗ ਮੈਂ ਪਾ ਕੇ ਜਾਣਾ, ਫਿਰ ਸੰਗਰਾਂਦ ਵਾਲੇ ਦਿਨ ਮਹੀਨੇ ਦਾ, ਅਤੇ ਜਿਹੜਾ ਸਾਡਾ ਇੱਕ ਟੀਚਰ ਹੁੰਦਾ ਸੀ ਉਹ ਪੰਡਤ ਜੀ ਹੁੰਦੇ ਸੀ, ਇੰਗਲਿਸ਼ ਦਾ ਪਹਿਲਾ ਪੀਰੀਅਡ ਹੁੰਦਾ ਸੀ, ਅਤੇ ਉਹਨੇ ਮੈਨੂੰ ਕਹਿਣਾ ਬਾਬਾ ਜੀ ਲਿਆਓ ਤੁਸੀਂ ਕੜਾਹ ਪ੍ਰਸ਼ਾਦ ਲੈ ਕੇ ਆਓ, ਸਾਨੂੰ ਛਕਾਓ ਤੁਸੀਂ, ਅੱਜ ਅਸੀਂ ਸੁਣ ਲਿਆ ਸੀ ਤੁਹਾਡੀ ਆਵਾਜ਼ ਵੀ ਤੁਸੀਂ ਮੰਨ ਲਾ ਅੱਜ ਸੰਗਰਾਂਦ ਦਾ ਭੋਗ ਪਾ ਕੇ ਆਏ। ਉਹਨਾਂ ਨੇ ਮੇਰੀ ਕਦੇ ਐਬਸੈਂਟ ਨਹੀਂ ਲਾਈ। ਅਤੇ ਇੰਗਲਿਸ਼ ਦਾ ਪਹਿਲਾ ਪੀਰੀਅਡ ਹੁੰਦਾ ਸੀ, ਮੈਂ ਲੇਟ ਜਾਂਦਾ ਸੀ ਪ੍ਰਸ਼ਾਦ ਦੇਣਾ। ਮੈਨੂੰ ਉਸ ਚੀਜ਼ ਦਾ ਮਾਣ ਹੁੰਦਾ ਸੀ, ਖੁਸ਼ੀ ਮਿਲਦੀ ਸੀ ਵੀ ਯਾਰ ਆਪਾਂ ਰੱਬ ਦੀ ਗੱਲ ਕਰਦੇ ਹਾਂ, ਉਹਦੇ ਘਰ ਜਾ ਕੇ ਅਤੇ ਸਾਨੂੰ ਐਡਾ ਸਤਿਕਾਰ ਮਿਲਦਾ। ਅਤੇ ਪੜ੍ਹਾਈ ਦੇ ਵਿੱਚ ਵੀ ਮਾਲਕ ਨੇ ਬੜੀ ਕਿਰਪਾ ਕੀਤੀ ਸੀ, ਬਹੁਤ ਵਧੀਆ ਮੇਰੀ ਪੜ੍ਹਾਈ ਚੱਲਦੀ ਰਹੀ। ਉਸ ਤੋਂ ਬਾਅਦ ਫਿਰ ਮੈਂ ਫੌਜ ਦਾ ਵਿੱਚ ਭਰਤੀ ਹੋਇਆ, ਫਿਰ ਪੁਲਿਸ ਦੇ ਵਿੱਚ ਵੀ ਉਹਨਾਂ ਸਮਿਆਂ 'ਚ ਮੈਨੂੰ ਜੋਬ ਮਿਲੀ, ਪਰ ਮੈਂ ਸਾਰੀ ਜੋਬ ਛੱਡੀ। ਮੇਰਾ ਬਾਹਰ ਦਾ ਔਕਲੈਂਡ ਦਾ ਉੱਥੇ ਸਤਾਈ ਅਠਾਈ ਕਰੋੜ ਰੁਪਏ ਦਾ ਸਥਾਨ ਸੀ, ਸਾਰਾ ਕੁਝ ਮੈਂ ਛੱਡ ਕੇ ਮੇਰਾ ਮਨ ਪੰਜਾਬ ਵੱਲ ਹੋਇਆ। ਅਤੇ ਜਿਹੜਾ ਪੰਜਾਬ ਦਾ ਸੀ, ਫਿਰ ਮੈਂ ਪ੍ਰੋਪਰਟੀ ਨੂੰ ਕਿਸੇ ਨੂੰ ਆਪਣੇ ਪੱਲੇ ਨਹੀਂ ਬੰਨ੍ਹਿਆ। ਆਪਣੀ ਸਤਾਈ ਅਠਾਈ ਕਿੱਲਿਆਂ ਦੀ ਖੇਤੀ ਮੈਂ ਕਰਦਾ ਸੀ, ਸਾਰਾ ਕੁਝ ਛੱਡਿਆ, ਘਰੇ ਟਰੈਕਟਰ ਟਰੂਕਟਰ ਸਾਰਾ ਕੁਝ ਛੱਡ ਕੇ। ਪਰ ਇੱਕ ਮੈਂ ਜਦੋਂ ਸਕੂਲ ਪੜ੍ਹਦਾ ਵੀ ਸੀ ਛੋਟੀ ਉਮਰ 'ਚ ਵੀ, ਮੈਂ ਆਪਣੇ ਕਮਰੇ 'ਚ ਇਕੱਲਾ ਹੀ ਰਹਿੰਦਾ ਸੀ। ਉੱਥੇ ਬਸ ਮੈਂ ਨਿਤਨੇਮ ਕਰੀ ਜਾਣਾ, ਬੈਠੇ ਰਹਿਣਾ ਜਿੰਨਾ ਸਮਾਂ ਹੋਣਾ। ਅਤੇ ਸ਼ੁਰੂ ਸ਼ੁਰੂ 'ਚ ਮੈਂ ਚਾਲੀ ਸਾ ਵੀ ਰੱਖਿਆ, ਜਿਹਨੂੰ ਕਹਿੰਦੇ ਆਪਾਂ ਭੁੱਖੇ ਰਹਿ ਲੈਣਾ ਅਤੇ ਭੋਜਨ ਨਹੀਂ ਛਕਣਾ, ਉਸ ਨੂੰ ਮਿਲਣ ਵਾਸਤੇ ਵੀ ਰੱਬ ਦੇ ਨਾਲ ਮਿਲਾਪ ਹੋ ਜਾਵੇ। ਫਿਰ ਉਹ ਬੜੀ ਦੇਰ ਤੱਕ ਇੱਦਾਂ ਚਾਲੀਸੇ ਕਰਦੇ ਰਹੇ ਹਾਂ ਵੀ ਚਲੋ ਦੇਖੋ, ਵੈਸੇ ਸੰਤ ਜਰਨੈਲ ਸਿੰਘ ਜੀ ਮਹਾਂਪੁਰਸ਼ਾਂ ਨੇ ਵੀ ਚਾਲੀਸਾ ਕੱਟਿਆ ਸੀ, ਮੰਨੇ ਮੰਨਣ ਭਾਵੇਂ ਨਾ ਮੰਨਣ, ਕਿਉਂਕਿ ਤਰਕਬਾਜ਼ ਵਾਲੇ ਲੋਕਾਂ ਨੂੰ ਆਪਾਂ ਸਮਝਾ ਨਹੀਂ ਸਕਦੇ, ਪਰ ਜਿਹੜੇ ਪ੍ਰੇਮ ਵਾਲੇ ਨੇ ਉਹ ਇਸ ਚੀਜ਼ ਨੂੰ ਸਮਝਦੇ ਨੇ। ਸੋ ਉਹ ਵੀ ਕਾਫੀ ਦੇਰ ਤੱਕ ਚੱਲਦੀ। ਹੁਣ ਸਿਆਣਾ ਸਰੀਰ ਹੁਣ ਤਾਂ ਨਹੀਂ ਕਰਦਾ, ਮੈਂ ਅੱਠ ਦਸ ਸਾਲ ਤੋਂ ਛੱਡ ਦਿੱਤਾ ਕਰਨਾ। ਪਰ ਮਨ 'ਚ ਹੱਠ ਸੀ ਕਿ ਜੀਵਨ ਮਿਲਿਆ ਕਿ ਉਸ ਰੱਬ ਨੂੰ ਇੱਕ ਵਾਰੀ ਮਿਲੀਏ ਤਾਂ ਸਹੀ। ਪਰ ਸੱਚ ਜਾਣਿਓ, ਰੱਬ ਜਿਹੜਾ ਆਪਣੇ ਨਾਲ ਵਸਦਾ, ਤੁਸੀਂ ਇੱਕ ਚੀਜ਼ ਕਿਸੇ ਨੂੰ ਦਾਨ ਕਰਕੇ ਦੇਖੋ, ਉਹਨੇ ਤੁਹਾਨੂੰ ਦਸ ਨਹੀਂ ਸੌ ਚੀਜ਼ਾਂ ਤੁਹਾਡੇ ਕੋਲ ਭੇਜ ਦੇਣੀਆਂ ਨੇ, ਕਦੇ ਮੁੱਕ ਨਹੀਂ ਸਕਦਾ। ਮੇਰਾ ਬਹੁਤਾ ਪਸਾਰਾ ਵੀ ਨਹੀਂ ਹੈਗਾ, ਨਾ ਮੇਰੇ ਤੋਂ ਬਹੁਤੇ ਡੇਰੇ। ਚਲੋ ਜੋ ਮੈਂ ਸੇਵਾ ਜ਼ਰੂਰ ਕਰਾਈ ਸਥਾਨਾਂ ਦੀ, ਪੁਲਾਂ ਦੀ ਵੀ ਸੇਵਾ ਕਰਾਈ ਹੈ, ਰੋਡ ਵੀ ਬਣਾਏ ਨੇ, ਪਰ ਫਿਰ ਵੀ ਮੈਨੂੰ ਖੁਸ਼ੀ ਇਸ ਚੀਜ਼ 'ਚ ਮਿਲਦੀ ਆ। ਲੋਕ ਦੌਲਤ ਇਕੱਠੀ ਕਰਦੇ ਨੇ, ਅਸੀਂ ਦੁਆਵਾਂ ਇਕੱਠੀਆਂ ਕਰਦੇ ਹਾਂ। ਮੈਨੂੰ ਦੌਲਤ ਨਾਲੋਂ ਦੁਆਵਾਂ ਜ਼ਿਆਦਾ ਚੰਗੀਆਂ ਲੱਗਦੀਆਂ ਨੇ, ਕਿਉਂਕਿ ਦੌਲਤ ਨੇ ਇੱਕ ਦਿਨ ਸਾਥ ਛੱਡ ਦੇਣਾ, ਪਰ ਦੁਆਵਾਂ ਇੱਥੇ ਨਹੀਂ, ਸੰਸਾਰ ਵਿੱਚ ਵੀ ਅਤੇ ਨਿਰੰਕਾਰ ਦੇ ਦੇਸ਼ ਵਿੱਚ ਉਹਨਾਂ ਸਾਥ ਦੇਣਾ ਸਾਡਾ। ਮੈਂ ਇਸ ਧਰਤੀ ਦਾ ਇੱਕ ਜਰਰਾ ਜਰਰਾ ਗੁਰੂ ਨਾਨਕ ਪਾਤਸ਼ਾਹ ਨੇ ਪਵਿੱਤਰ ਕੀਤਾ। ਇਹ ਉਹ ਪਾਵਨ ਪਵਿੱਤਰ ਧਰਤੀ ਹੈ ਜਿਸ ਪਾਵਨ ਪਵਿੱਤਰ ਧਰਤੀ ਤੋਂ ਦੁਨੀਆ ਕਹਿੰਦੀ ਹੈ ਜਿਵੇਂ ਰਾਵਣ ਨੇ ਕਾਲ ਆਪਣੇ ਪਾਵੇ ਨਾਲ ਬੰਨ੍ਹਿਆ ਸੀ। ਦੁਨੀਆ ਸੱਚਖੰਡ ਜਾਣ ਵਾਸਤੇ ਸੋਚਦੀ ਹੈ, ਇਸ ਧਰਤੀ ਤੋਂ ਗੁਰੂ ਨਾਨਕ ਪਾਤਸ਼ਾਹ ਨੇ ਸੱਚਖੰਡ ਨੂੰ ਪੌੜੀਆਂ ਲਾਈਆਂ। ਆਹ ਵੇਈ ਨਦੀ ਜਿਹੜੀ ਹੈ, ਵੇਈ ਨਦੀ ਚੋਂ ਗੁਰੂ ਨਾਨਕ ਪਾਤਸ਼ਾਹ ਸੱਚਖੰਡ ਗਏ। ਇਸ ਧਰਤੀ 'ਤੇ ਜੇ ਕਿਸੇ ਨੇ ਸੱਚ ਜਾਣੇ ਦੇਖਣਾ ਹੋਵੇ ਨਾ ਸੱਚਖੰਡ ਦਾ ਰਾਹ, ਇਸ ਧਰਤੀ ਤੋਂ ਮਹਾਰਾਜ ਨੇ ਦਿਖਾਇਆ। ਸੇਵਾ ਦੇਖੋ ਗੁਰੂ ਪਾਤਸ਼ਾਹ, ਮੈਂ ਅੱਜ ਤੱਕ ਨਾ ਤਾਂ ਕੋਈ ਕਣਕ ਦੀ ਗਰਾਹੀ ਕਰਦਾ, ਨਾ ਕੋਈ ਝੋਨੇ ਦੀ ਗਰਾਹੀ ਕਰਦਾ ਕਿਸੇ ਪਾਸੇ, ਨਾ ਸਾਡੇ ਕਿਤੇ ਬੰਦੇ ਜਾਂਦੇ ਨੇ। ਬਸ ਇਹੀ ਹੈ, ਸਾਡੇ ਕਾਰਜਾਂ ਨੂੰ ਦੇਖ ਕੇ ਕੋਈ ਸੱਜਣ ਮਿੱਤਰ ਜੁੜ ਜਾਂਦੇ ਨੇ, ਉਹ ਸਾਨੂੰ ਸੇਵਾ ਜਿੰਨੀ ਕੁ ਹੁੰਦੀ ਦੇ ਦਿੰਦੇ ਨੇ। ਸੋ ਇਹ ਜਿਹੜਾ ਮੇਰਾ ਮਕਾਨ ਹੈ, ਇਹ ਵੀ ਮੇਰਾ ਆਪਣਾ ਨਹੀਂ ਹੈ। ਮੈਂ ਆਪ ਜੀ ਨੂੰ ਇਹ ਦੱਸ ਦੇਵਾਂ, ਇਹ ਮਕਾਨ ਵੀ ਮੇਰਾ ਨਹੀਂ ਹੈ, ਇਹ ਵੀ ਕਿਰਾਏ ਦਾ। ਕਿਉਂਕਿ ਜ਼ਿੰਦਗੀ 'ਚ ਮੇਰੇ ਕੋਲ ਪ੍ਰੋਪਰਟੀ ਅੱਜ ਤੱਕ ਮੈਂ ਨਾ ਕੋਈ ਬਣਾਈ ਹੈ ਅਤੇ ਨਾ ਮੇਰੇ ਕੋਲ ਬਣੀ ਹੈ। ਬਸ ਇਹ ਹੈ ਵੀ ਇਹ ਕਾਰਜ ਹੋਈ ਜਾਂਦੇ ਨੇ। ਕਰੋਨਾ ਕਾਲ ਦੇ ਵਿੱਚ ਐਂਬੂਲੈਂਸ ਸੀ ਮੇਰੇ ਕੋਲ, ਮਰੀਜ਼ ਮੈਂ ਚੰਡੀਗੜ੍ਹ ਤੋਂ ਕਈਆਂ ਨੂੰ ਚੁੱਕਿਆ ਜਿਨ੍ਹਾਂ ਦੀ ਪਤਾ ਸੀ ਵੀ ਇਹਨਾਂ ਦੀ ਹੁਣ ਮੌਤ ਹੋ ਜਾਣੀ ਹੈ, ਉਹਨਾਂ ਦੀ ਜਾਨਾਂ ਬਚਾਈਆਂ ਅਤੇ ਅੱਜ ਉਹ ਆਪਣੇ ਪਰਿਵਾਰ 'ਚ ਵੱਸਦੇ ਨੇ। ਮੈਂ ਜਦੋਂ ਉਸ ਸਮੇਂ ਦੇ ਵਿੱਚ ਮੈਂ ਤਿੰਨ ਧੀ ਤਿੰਨ ਚਾਰ ਧੀਆਂ ਦੇ ਵਿਆਹ ਕਰਨੇ ਸੀ ਜਿਨ੍ਹਾਂ ਦੇ ਮਾਤਾ ਪਿਤਾ ਮਰ ਚੁੱਕੇ ਸੀ, ਉਦੋਂ ਮੈਂ ਆਪਣੀਆਂ ਗੱਡੀਆਂ ਵੀ ਵੇਚਤੀਆਂ ਸੀ ਵੀ ਚਲੋ ਇਹ ਇਹ ਕਾਰਜ ਨਾ ਬੰਦ ਹੋਣ, ਪਰ ਦਾਤੇ ਨੇ ਫੇਰ ਦੇ ਤੀਆਂ। ਮੈਂ ਲੋਨ 'ਤੇ ਲੈ ਲਈ ਗੱਡੀ, ਕਿਸ਼ਤਾਂ 'ਤੇ ਲੈ ਲਈ। ਚਲੋ ਇਹ ਹੈ ਵੀ ਇਹ ਸੇਵਾ ਮੇਰਾ ਮਨ ਨਾ ਖੁਸ਼ ਇਸੇ 'ਚ ਹੁੰਦਾ ਵੀ ਜਦੋਂ ਮੈਂ ਕਿਸੇ ਧੀ ਦਾ ਵਿਆਹ ਕਰਦਾ ਨਾ, ਮੈਨੂੰ ਮੈਂ ਸੋਚਦਾ ਵੀ ਮੈਂ ਬਹੁਤ ਅਮੀਰ ਹਾਂ।
ਲੋਕੀ ਇੱਕ ਧੀ ਨੂੰ ਤੋਰ ਕੇ ਆਪਣੀ ਨੂੰ ਸੋਚਦੇ ਨੇ ਵੀ ਪਤਾ ਨਹੀਂ ਕਿੱਡਾ ਕੁ ਵੱਡਾ ਮੇਰੇ ਸਿਰ ਤੋਂ ਬੋਝ ਲੱਥ ਗਿਆ। ਲੋਕੀ ਅਡਾਨੀ ਅੰਬਾਨੀ ਦੀ ਗੱਲ ਕਰਦੇ ਨੇ ਨਾ ਵੀ ਉਹ ਬਹੁਤ ਪੈਸੇ ਵਾਲਾ। ਮੈਂ ਸੋਚਦਾ ਪੈਸਾ ਉਹਨਾਂ ਕੋਲ ਜ਼ਰੂਰ ਹੋਏਗਾ, ਪਰ ਦੁਆਵਾਂ ਨਹੀਂ ਹੋਣਗੀਆਂ। ਮੈਂ ਇੰਨੀ ਕੁ ਗੱਲ ਸੋਚਦਾ ਕਿ ਮੈਂ ਸੱਤ ਹਜ਼ਾਰ ਦੇ ਲਾਗੇ ਧੀਆਂ ਦੇ ਡੋਲੇ ਆਪਣੀ ਹੱਥੀਂ ਤੋਰ ਕੇ, ਮੈਂ ਉਹਨਾਂ ਧੀਆਂ ਦਾ ਬਾਪ ਬਣ ਕੇ, ਉਹਨਾਂ ਦਾ ਭਰਾ ਬਣ ਕੇ, ਸੱਚ ਜਾਣੇ ਮੈਨੂੰ ਇੰਨੀ ਖੁਸ਼ੀ ਮਿਲਦੀ ਹੈ ਕਿ ਇਹੋ ਜਿਹਾ ਬਾਪ ਕੋਈ ਸ਼ਾਇਦ ਨਾ ਹੋਵੇ। ਸਾਡੇ ਵੱਲੋਂ ਜਿਹੜਾ ਜਿਵੇਂ ਕਿਸੇ ਦਾ ਡੈਥ ਕੇਸ ਹੁੰਦਾ, ਕਈਆਂ ਕੋਲ ਆਪਣਾ ਕਿਰਿਆ ਕਰਮ ਕਰਨ ਜੋਗੇ ਪੈਸੇ ਨਹੀਂ ਹੁੰਦੇ, ਅਸੀਂ ਉੱਥੇ ਵੀ ਸੇਵਾ ਭੇਜਦੇ ਹਾਂ। ਮਤਲਬ ਅੱਜ ਤੱਕ ਕਿਸੇ ਨੂੰ ਖਾਲੀ ਨਹੀਂ ਮੋੜਿਆ, ਭਾਵੇਂ ਕੋਈ ਵੀ ਆ ਗਿਆ, ਕਿਸੇ ਤਰ੍ਹਾਂ ਦਾ ਵੀ ਜ਼ਰੂਰਤਮੰਦ ਆ ਗਿਆ, ਉਹਦੀ ਜ਼ਰੂਰਤ ਪੂਰੀ ਕੀਤੀ ਹੈ। ਕਿਉਂਕਿ ਮੇਰੇ ਪਾਤਸ਼ਾਹ ਨੇ ਇਸ ਧਰਤੀ 'ਤੇ ਤੇਰ੍ਹਾਂ ਤੇਰ੍ਹਾਂ ਕਰਕੇ ਤੋਲਿਆ, ਪਰ ਸੱਚ ਜਾਣਿਓ ਉਹਦੇ ਮੋਦੀ ਖਾਨੇ ਵਿੱਚੋਂ, ਉਹਦੇ ਦਿੱਤੇ ਹੋਏ ਚੋਂ ਅੱਜ ਤੱਕ ਕਦੇ ਮੁੱਕਿਆ ਵੀ ਨਹੀਂ, ਕਦੇ ਘਟਿਆ ਵੀ ਨਹੀਂ। ਕਿੱਥੇ ਫਤਿਹਾਬਾਦ ਅੱਜ ਵੀ ਇੱਕ ਧੀ ਦਾ ਵਿਆਹ ਦਾ ਸਮਾਨ ਭੇਜਿਆ, ਚਾਰ ਤਰੀਕ ਆ ਰਹੀ ਹੈ ਫਰਵਰੀ ਨੂੰ, ਫੇਰ ਧੀਆਂ ਦੇ ਵਿਆਹ ਕਰਨੇ ਨੇ। ਮਤਲਬ ਮਹੀਨੇ 'ਚ ਇਹ ਨਹੀਂ ਪਤਾ ਅਸੀਂ ਦਸ ਵਾਰੀ ਵਿਆਹ ਕਰ ਦਈਏ, ਕੋਈ ਘਰੇ ਕਰਦਾ, ਕੋਈ ਕਿਤੇ ਕਰਦਾ, ਕਰਦੇ ਰਹਿੰਦੇ ਹਾਂ। ਲੋੜਵੰਦ ਮਰੀਜ਼ਾਂ ਦਾ ਇਲਾਜ ਕਿਸੇ ਤਰ੍ਹਾਂ ਦਾ ਵੀ ਹੈ, ਕੋਈ ਜ਼ਰੂਰਤ ਆ ਗਿਆ, ਖਾਲੀ ਨਹੀਂ ਕਦੇ ਮੋੜਿਆ।